ਕਿਵੇਂ ਹੋ ਪੰਜਾਬੀਓ? ਚੜ੍ਹਦੀ ਕਲਾ ਵਿੱਚ ਹੋ? ਤੁਸੀਂ ਤਾਂ ਕੇਰਲ ਵੀ ਪਹੁੰਚ ਗਏ ਸੀ ਜਦੋਂ ਉੱਥੇ ਹੜ੍ਹ ਆਏ ਸੀ। ਤੁਸੀਂ ਗੁਜਰਾਤ ਵੀ ਗਏ ਸੀ ਨਾ, ਜਦੋਂ ਉੱਥੇ ਭੂਚਾਲ ਆਇਆ ਸੀ। ਦਿੱਲੀ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਬਿਹਾਰ, ਝਾਰਖੰਡ, ਨੇਪਾਲ, ਕਿਹੜੀ ਐਸੀ ਥਾਂ ਹੈ ਜਿੱਥੇ ਤੁਸੀਂ ਮੁਸੀਬਤ ਵੇਲੇ ਨਹੀਂ ਗਏ? ਪਰ ਅੱਜ ਲੜ ਰਹੇ ਹੋ ਨਾ ਇਕੱਲੇ ਹੀ। ਅੱਜ ਜਦੋਂ ਅੱਧਾ ਪੰਜਾਬ ਪਾਣੀ ਵਿੱਚ ਡੁੱਬ ਚੁੱਕਾ ਹੈ, ਕੌਣ ਆਇਆ ਤੁਹਾਡੀ ਬਾਂਹ ਫੜਨ? ਕੋਈ ਨਹੀਂ। ਤੁਸੀਂ ਕਾਹਦੇ ਬਣੇ ਹੋ? ਇੰਨਾ ਸਬਰ, ਇੰਨਾ ਹੌਸਲਾ ਕਿੱਥੋਂ ਮਿਲਦਾ ਹੈ ਤੁਹਾਨੂੰ? ਧੰਨ ਹੋ ਤੁਸੀਂ। ਬੇਸ਼ੱਕ ਅੱਜ ਤੁਸੀਂ ਇਕੱਲੇ ਲੜ ਰਹੇ ਹੋ, ਪਰ ਜਦੋਂ ਫੇਰ ਗੈਰਾਂ ਤੇ ਮੁਸੀਬਤ ਬਣੀ, ਤੁਸੀਂ ਫੇਰ ਪਹੁੰਚ ਜਾਣਾ ਮਦਦ ਲੈ ਕੇ, ਕਿਉਂਕਿ ਤੁਸੀਂ ਰੋਜ਼ਾਨਾ ਦੋ ਵੇਲੇ ਜਪਦੇ ਹੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਤੁਹਾਡੇ ਗੁਰੂ ਦਾ ਹੁਕਮ ਹੈ ਤੇ ਹੁਕਮ ਮੰਨਣ ਵਾਲੇ ਕਦੇ ਹਾਰ ਨਹੀਂ ਸਕਦੇ। ਪੰਜਾਬੀਓ, ਪੰਜਾਬੀ, ਪੰਜਾਬੀਅਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।